ਲੈ ਵੀ ਜਿਹੜਾ ਇਹ ਘੋਲ ਆਗਾ, ਜਿਹੜਾ ਇਹ ਘੋਲ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਆ, ਮਰੋੜੀ ਰੋਗ ਹੋਵੇ, ਚਾਹੇ ਕਿੰਨਾ ਵੀ ਮਰੋੜੀ ਰੋਗ ਆ, ਮਰੋੜੀ ਰੋਗ ਹੋਵੇ, ਪੱਤੇ ਪੀਲੇ ਪੈਂਦੇ ਆ, ਜਿਹੜੇ ਫਲ ਆ ਉਹ ਸੁੱਕ ਰਹੇ ਆ, ਜਿਹੜਾ ਆਪਣਾ ਫਲ ਆ ਉਹ ਕਈ ਵਾਰੀ ਕੀ ਆ, ਆਪਾਂ ਕੱਦੂਆਂ ਦੇ ਵਿੱਚ, ਤੋਰੀਆਂ ਦੇ ਵਿੱਚ, ਬੈਂਗਣਾਂ ਦੇ ਵਿੱਚ ਜਾਂ ਜਿਹੜੀ ਸਬਜ਼ੀ ਆਪਾਂ ਲਾਈ ਹੋਈ ਆ, ਉਹ ਪ੍ਰੋਪਰ ਨਹੀਂ ਬਣਦਾ, ਉਹ ਬਣਦਾ ਹੀ ਨਹੀਂ ਹੈਗਾ, ਉਹ ਵਿੰਗਾ ਟੇਢਾ ਜਿਹਾ ਹੋ ਜਾਂਦਾ ਗਾ, ਉਹਦੇ ਵਿੱਚ ਜਿਹੜੇ ਕੱਟ ਆ ਉਹ ਲੱਗ ਜਾਂਦੇ ਆ। ਸਾਰੀਆਂ ਪ੍ਰੋਬਲਮਾਂ ਦਾ ਹੱਲ ਇਹ ਜਿਹੜਾ ਘੋਲ ਆਗਾ, ਜਿਹੜਾ ਆਪਾਂ ਘੋਲ ਅੱਜ ਤੁਹਾਨੂੰ ਦੱਸਾਂਗੇ। ਇਹ ਘੋਲ ਤੁਸੀਂ ਕਰੋਗੇ, ਦੋ ਵਾਰੀ ਕਰੋਗੇ ਸਿਰਫ ਔਰ ਸਿਰਫ, ਜੇ ਜ਼ਿਆਦਾ ਪ੍ਰੋਬਲਮ ਆ ਦੋ ਵਾਰੀ ਕਰੋਗੇ ਤਾਂ ਜਿਹੜੀ ਆਪਣੀ ਸਾਰੀ ਸਮੱਸਿਆ ਉਹ ਹੱਲ ਹੋ ਜੂ। ਲੈ ਵੀ ਹੁਣ ਤੁਹਾਨੂੰ ਦੱਸਣ ਲੱਗੇ ਆ ਜਿਹੜਾ ਘੋਲ ਆ ਉਹ ਕਿਵੇਂ ਤਿਆਰ ਕਰਨਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਆ ਸਾਰੇ ਵਧੀਆ, ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਆਪਣੇ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਅੱਜ ਕੱਲ੍ਹ ਜਿਹੜੀਆਂ ਆਪਣੀਆਂ ਸਬਜ਼ੀਆਂ, ਉਹਨਾਂ ਦੇ ਜਿਹੜੇ ਪੱਤੇ ਆ ਉਹ ਪੀਲੇ ਪਈ ਜਾਂਦੇ ਆ ਤੇ ਜਿਹੜੇ ਫੁੱਲ ਆ ਉਹ ਵੀ ਘੱਟ ਆ ਰਹੇ ਆ। ਜੇ ਫੁੱਲ ਆ ਰਹੇ ਆ ਤਾਂ ਜਿਹੜੇ ਫੁੱਲ ਆ ਉਹ ਸੁੱਕ ਜਾਂਦੇ ਆ ਤੇ ਸੁੱਕਣ ਦੇ ਨਾਲ ਜੇ ਫੁੱਲ ਸਕਸੈਸ ਵੀ ਹੁੰਦਾ, ਸਫਲ ਵੀ ਹੁੰਦਾ, ਤਾਂ ਛੋਟਾ ਜਿਹਾ ਫਲ ਐਡਾ ਕੁ ਫਲ ਬਣ ਜਾਂਦਾ। ਐਡਾ ਕੁ ਫਲ ਜਦੋਂ ਬਣ ਜਾਂਦਾ, ਉਹ ਸੁੱਕ ਜਾਂਦਾ, ਕਾਲਾ ਹੋ ਜਾਂਦਾ ਗਾ। ਅੱਜ ਆਪਾਂ ਤੁਹਾਡੇ ਵਾਸਤੇ ਅਜਿਹਾ ਘੋਲ ਲੈ ਕੇ ਆਏ ਆ, ਉਹਦੇ ਵਿੱਚ ਦੋ ਚੀਜ਼ਾਂ ਪੈਣਗੀਆਂ, ਸਿਰਫ ਦੋ ਚੀਜ਼ਾਂ। ਉਹ ਜਿਹੜੀਆਂ ਦੋ ਚੀਜ਼ਾਂ, ਉਹਨਾਂ ਦੇ ਵਿੱਚ ਲਗਭਗ ਸਾਰੀਆਂ ਬਿਮਾਰੀਆਂ ਦਾ ਹੱਲ ਆ ਤੇ ਜਿਹੜੇ ਸਾਰੇ ਤੱਤ ਆ ਉਹਨਾਂ ਦੇ ਵਿੱਚ ਹੋਣਗੇ। ਜਿਹੜਾ ਅੱਜ ਦਾ ਘੋਲ ਆ ਉਹ DAP ਤੇ ਯੂਰੀਆ, ਜਿਹੜੀਆਂ ਦੋ ਖਾਦਾਂ ਆਪਾਂ ਖਾਸ ਕਰਕੇ ਆਪਣੀਆਂ ਫਸਲਾਂ ਦੇ ਵਿੱਚ, ਆਪਣੀਆਂ ਸਬਜ਼ੀਆਂ ਦੇ ਵਿੱਚ ਪਾਉਣੇ ਆ, ਉਹਨਾਂ ਦਾ ਕੰਮ ਕਰੂਗਾ। ਹੁਣ ਜਿਹੜੀਆਂ ਇਹ ਦੋ ਚੀਜ਼ਾਂ ਹੈ ਕਿਹੜੀਆਂ ਕਿਹੜੀਆਂ? ਇੱਕ ਤਾਂ ਜਿਹੜੇ ਮੈਂ ਤੁਹਾਨੂੰ ਕੰਮ ਦੱਸਤੇ ਆ ਵੀ ਜਿੰਨੀਆਂ ਵੀ ਆਪਣੀਆਂ ਜਿਹੜੀਆਂ ਸਬਜ਼ੀਆਂ ਲਾਈਆਂ ਹੋਈਆਂ, ਚਾਹੇ ਆਪਾਂ ਵੱਡੇ ਪੱਧਰ ਤੇ ਲਾਈ ਆ, ਚਾਹੇ ਆਪਾਂ ਛੋਟੇ ਪੱਧਰ ਤੇ ਸਬਜ਼ੀਆਂ ਲਾਈਆਂ, ਤੇ ਆਪਾਂ ਤੁਹਾਨੂੰ ਅੱਜ 3 ਲੀਟਰ ਦੀ ਜਿਹੜੀ ਟ੍ਰਿਕ ਆ ਉਹ ਦੱਸ ਦਿਆਂਗੇ। 3 ਲੀਟਰ ਜਿਹੜਾ ਘੋਲ ਤਿਆਰ ਕਰਨ ਦਾ ਦੱਸ ਦਿਆਂਗੇ। ਤੁਸੀਂ 1 ਲੀਟਰ ਕਰਨਾ, ਤੁਸੀਂ 10 ਲੀਟਰ ਕਰਨਾ, ਆਪਾਂ 50 ਲੀਟਰ ਕਰਨਾ, ਕਿੰਨਾ ਵੀ ਕਰਨਾ, ਤੇ ਤੁਹਾਨੂੰ ਤਿੰਨ ਦਾ ਦੱਸ ਦਾਂਗੇ, ਤੁਸੀਂ ਆਪ ਦਾ ਡਿਵਾਈਡ ਕਰ ਲਿਓ, ਉਸ ਹਿਸਾਬ ਨਾਲ ਜਿਹੜਾ ਘੋਲ ਆ ਤੁਸੀਂ ਤਿਆਰ ਕਰ ਸਕਦੇ ਹੋ। ਜਿਹੜਾ ਅੱਜ ਦੇ ਘੋਲ ਦੇ ਵਿੱਚ ਜਿਹੜੀਆਂ ਚੀਜ਼ਾਂ ਆਪਾਂ ਯੂਜ਼ ਕਰਨੀਆਂ, ਉਹਨਾਂ ਦੇ ਵਿੱਚ ਸਾਰਿਆਂ ਤੋਂ ਪਹਿਲੇ ਨੰਬਰ ਤੇ ਆ ਗੁੜ। ਜਿਹੜਾ ਆਹ ਗੁੜ ਦੇਖ ਸਕਦੇ ਹੋ, ਜਿਹੜਾ ਇਹ ਗੁੜ ਤੁਸੀਂ ਦੇਖ ਸਕਦੇ ਹੋ, ਇਹਦਾ ਕਲਰ ਪਹਿਲਾਂ ਚੈੱਕ ਕਰੋ, ਬਿਲਕੁਲ ਕਾਲਾ ਜਿਹਾ ਕਲਰ ਆ ਇਹਦਾ। ਇਹ ਆਪਾਂ ਬਾਜ਼ਾਰ ਦੇ ਵਿੱਚੋਂ ਜਿਹੜਾ ਸਾਰਿਆਂ ਨਾਲੋਂ ਸਸਤਾ ਗੁੜ ਹੁੰਦਾ ਉਹ ਲੈ ਕੇ ਆਏ ਆ। ਕੋਸ਼ਿਸ਼ ਇਹ ਕਰਿਓ ਵੀ ਜਿਹੜਾ ਗੁੜ ਆ ਉਹਦਾ ਆਪਾਂ ਨੂੰ ਲਿਕੁਇਡ ਮਿਲ ਜੇ, ਬਿਲਕੁਲ ਆਪਾਂ ਨੂੰ ਲਿਕੁਇਡ ਗੁੜ ਜਿਹੜਾ ਕਾਲਾ ਜਿਹਾ ਮਿਲ ਜੇ। ਜਿੰਨਾ ਸਸਤਾ ਗੁੜ ਆਪਾਂ ਬਾਜ਼ਾਰ ਦੇ ਵਿੱਚੋਂ ਲੈ ਆਵਾਂਗੇ ਆਪਣੀਆਂ ਫਸਲਾਂ ਵਾਸਤੇ, ਆਪਣੀਆਂ ਸਬਜ਼ੀਆਂ ਵਾਸਤੇ, ਜਿਹੜਾ ਗੁੜ ਆ ਓਨਾ ਹੀ ਗੁਣਕਾਰੀ ਆ। ਕਿਉਂਕਿ ਜਿਹੜੇ ਇਹ ਸਸਤੇ ਜਿਹੇ ਗੁੜ ਹੁੰਦੇ ਆ, ਉਹਨਾਂ ਦੇ ਵਿੱਚ ਜਿਹੜੇ ਕੈਮੀਕਲ ਹੁੰਦੇ ਆ, ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਵਾਰ-ਵਾਰ ਦੱਸਦੇ ਰਹਿੰਦੇ ਆ, ਉਹਨਾਂ ਦੇ ਵਿੱਚ ਕੈਮੀਕਲ ਬਹੁਤ ਘੱਟ ਮਿਲੇ ਹੁੰਦੇ ਆ, ਨਾ ਲਗਭਗ ਨਾ ਦੇ ਬਰਾਬਰ ਹੁੰਦੇ ਆ। ਜਿਵੇਂ ਜਿਵੇਂ ਜਿਹੜਾ ਗੁੜ ਆ ਉਹ ਸੋਹਣਾ ਲੱਗਦਾ ਆਪਾਂ ਨੂੰ ਦੇਖਣ ਦੇ ਵਿੱਚ, ਜਿੰਨਾ ਸੋਹਣਾ ਲੱਗਦਾ, ਉਹਦੇ ਵਿੱਚ ਓਨੇ ਹੀ ਜਿਹੜੇ ਕੈਮੀਕਲ ਆ ਜ਼ਿਆਦੇ ਮਿਲੇ ਹੋਣਗੇ। ਇਸ ਕਰਕੇ ਜੇ ਆਪਾਂ ਔਰਗੈਨਿਕ ਤਰੀਕੇ ਨਾਲ ਜਿਹੜਾ ਘੋਲਾਂ ਦਾ ਆਪਣੀਆਂ ਸਬਜ਼ੀਆਂ ਦੇ ਉੱਪਰ ਬੈਨੀਫਿਟ ਲੈਣਾ ਚਾਹੁੰਦੇ ਆ, ਇਸ ਤਰ੍ਹਾਂ ਦਾ ਜਿਹੜਾ ਕਾਲਾ ਜਿਹਾ ਗੁੜ ਆ ਉਹ ਲਿਆਉਣਾ।
ਉਸ ਤੋਂ ਬਾਅਦ ਜਿਹੜੀ ਦੂਸਰੇ ਨੰਬਰ ਤੇ ਜਿਹੜੀ ਚੀਜ਼ ਚਾਹੀਦੀ ਆ, ਉਹ ਆਪਣੀ ਲੱਸੀ। 3 ਲੀਟਰ ਲੱਸੀ ਲੈ ਲੈਣੀ, ਬਿਲਕੁਲ ਜਿਹੜੀ ਗਾੜ੍ਹੀ ਜਿਹੀ ਲੱਸੀ ਲੈਣੀ ਆ ਉਹ ਲੈਣੀ ਆ। 3 ਲੀਟਰ ਜਿਹੜੀ ਗਾੜ੍ਹੀ ਲੱਸੀ ਲੈ ਲੈਣੀ, ਇਹਦੇ ਵਿੱਚ ਆਪਾਂ ਕੋਈ ਪਾਣੀ ਮਿਕਸ ਨਹੀਂ ਕਰਨਾ। ਤੇ ਹੁਣ ਜਿਹੜਾ ਗੁੜ ਆ, ਗੁੜ ਦੇ ਵਿੱਚ ਕਿਹੜੇ ਕਿਹੜੇ ਤੱਤ ਹੁੰਦੇ ਆ, ਪਹਿਲਾਂ ਆਪਾਂ ਨੂੰ ਜਿਹੜੇ ਹਰ ਚੀਜ਼ ਦੇ ਵਿੱਚ ਤੱਤਾਂ ਬਾਰੇ ਜਾਣਕਾਰੀ ਜ਼ਰੂਰੀ ਹੋਣੀ ਚਾਹੀਦੀ ਆ, ਵੀ ਤਾਂ ਕਿ ਜਿਹੜਾ ਆਪਾਂ ਸਬਜ਼ੀਆਂ ਦੇ ਉੱਪਰ ਜਿਹੜਾ ਛਿੜਕਾਅ ਕਰ ਰਹੇ ਆ ਜਾਂ ਆਪਾਂ ਉਹਦੀਆਂ ਜੜ੍ਹਾਂ ਦੇ ਵਿੱਚ ਪਾ ਰਹੇ ਆ, ਤੇ ਵੀ ਉਹਦੇ ਵਿੱਚ ਕਿਹੜੇ ਕਿਹੜੇ ਤੱਤ ਆ। ਹੁਣ ਜੇ ਆਪਾਂ ਗੁੜ ਦੀ ਗੱਲ ਕਰੀਏ, ਗੁੜ ਦੇ ਵਿੱਚ ਆਇਰਨ, ਕੈਲਸ਼ੀਅਮ, ਮੈਗਨੀਸ਼ੀਅਮ ਤੇ ਜਿਹੜਾ ਪੋਟਾਸ਼ੀਅਮ ਹੁੰਦਾ, ਉਹ ਭਰਪੂਰ ਮਾਤਰਾ ਦੇ ਵਿੱਚ ਹੁੰਦਾ। ਸਾਰਿਆਂ ਨਾਲੋਂ ਜਿਹੜੇ ਆਪਣੀਆਂ ਜਿਹੜੀਆਂ ਸਬਜ਼ੀਆਂ ਹੋ ਗਈਆਂ, ਆਪਣੀ ਜਿਹੜੀ ਫਸਲ ਹੋ ਗਈ, ਕਿਸੇ ਵੀ ਪ੍ਰਕਾਰ ਦੀ ਜਿਹੜੀ ਫਸਲ ਆ, ਉਹਨੂੰ ਗਰੋਥ ਕਰਨ ਵਾਸਤੇ ਇਹ ਤੱਤ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਆ। ਲੱਸੀ ਦੇ ਵਿੱਚ ਨਾਈਟ੍ਰੋਜਨ, ਫਾਸਫੋਰਸ ਤੇ ਕੈਲਸ਼ੀਅਮ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਪੌਦੇ ਦੀ ਗਰੋਥ ਕਰਨ ਵਾਸਤੇ। ਜਿਹੜੀਆਂ ਬਾਜ਼ਾਰ ਦੇ ਵਿੱਚ ਸਬਜ਼ੀਆਂ ਆਉਂਦੀਆਂ, ਉਹਨਾਂ ਦਾ ਜਿਹੜਾ ਆਕਾਰ ਆ ਬਿਲਕੁਲ ਸਹੀ ਹੁੰਦਾ ਗਾ, ਕਿਉਂਕਿ ਉਹਨਾਂ ਵਿੱਚ ਜ਼ਿਆਦਾਤਰ ਪੈਸਟੀਸਾਈਡ ਦਾ ਯੂਜ਼ ਕੀਤਾ ਹੁੰਦਾ, ਜਿਹੜੀਆਂ ਰਸਾਇਣਿਕ ਖਾਦਾਂ ਉਹਨਾਂ ਦਾ ਯੂਜ਼ ਕੀਤਾ ਹੁੰਦਾ, ਇਸ ਕਰਕੇ ਉਹਨਾਂ ਦਾ ਜਿਹੜਾ ਸਾਈਜ਼ ਆ ਬਿਲਕੁਲ ਵਧੀਆ ਹੁੰਦਾ। ਹੁਣ ਜਿਹੜਾ ਅੱਜ ਦਾ ਇਹ ਘੋਲ ਤੁਹਾਨੂੰ ਦੱਸਿਆ ਗਾ, ਇਹ ਘੋਲ ਆਪਣੀਆਂ ਜਿਹੜੀਆਂ ਸਬਜ਼ੀਆਂ ਦਾ ਜਿਹੜਾ ਆਕਾਰ ਉਹ ਵੱਧਦਾ ਨਹੀਂ ਹੈਗਾ। ਕਈ ਵਾਰ ਕੀ ਹੈ, ਵਿੰਗੀਆਂ ਟੇਢੀਆਂ ਹੋ ਜਾਂਦੀਆਂ। ਆਪਾਂ ਜ਼ਿਆਦਾਤਰ ਦੇਖਦੇ ਹਾਂ ਵੀ ਜਿਹੜੀਆਂ ਆਪਣੀਆਂ ਖਾਸ ਕਰਕੇ ਤੋਰੀਆਂ ਹੋ ਗਈਆਂ, ਕੱਦੂ ਹੋ ਗਏ, ਬੈਂਗਣੀ ਹੋ ਗਈ ਤੇ ਖਾਸ ਕਰਕੇ ਟਮਾਟਰ ਹੋ ਗਏ, ਇਹਨਾਂ ਦੀ ਜਿਹੜੀ ਗਰੋਥ ਆ ਉਹ ਸਹੀ ਨਹੀਂ ਹੋ ਪਾਉਂਦੀ, ਕਿਉਂਕਿ ਕੰਟੀਨਿਊ ਮੀਂਹ ਪਈ ਜਾਂਦੇ ਆ। ਕੰਟੀਨਿਊ ਮੀਂਹ ਪੈਣ ਦੇ ਨਾਲ ਕੀ ਹੁੰਦਾ, ਜਿਹੜੀ ਮਿੱਟੀ ਦੇ ਵਿੱਚ ਤੱਤਾਂ ਦੀ ਕਮੀ ਹੋ ਜਾਂਦੀ ਆ। ਜਦੋਂ ਮਿੱਟੀ ਦੇ ਵਿੱਚ ਤੱਤਾਂ ਦੀ ਕਮੀ ਹੋ ਗਈ ਤੇ ਨਾਲ ਹੀ ਜਿਹੜੇ ਆਪਣੇ ਜਿਹੜੀਆਂ ਸਬਜ਼ੀਆਂ ਆਈਆਂ, ਉਹਨਾਂ ਦਾ ਜਿਹੜਾ ਫਲ ਆ ਉਹ ਪ੍ਰੋਪਰ ਨਹੀਂ ਬਣ ਪਾਉਂਦਾ। ਜੇ ਫਲ ਬਣਦਾ ਤਾਂ ਉਹ ਪ੍ਰੋਪਰ ਨਹੀਂ ਹੁੰਦਾ, ਵਿੰਗਾ ਟੇਢਾ ਬਣ ਜਾਂਦਾ। ਹੁਣ ਜਿਹੜਾ ਅੱਜ ਦਾ ਘੋਲ ਤੁਹਾਨੂੰ ਦੱਸਿਆ ਗਾ, ਇਹ ਘੋਲ ਜਦੋਂ ਆਪਾਂ ਉਹਦੀਆਂ ਜੜ੍ਹਾਂ ਦੇ ਵਿੱਚ ਪਾਵਾਂਗੇ, ਚਾਹੇ ਇਹਨੂੰ ਜੜ੍ਹਾਂ ਦੇ ਵਿੱਚ ਪਾ ਲਓ, ਇਸ ਘੋਲ ਨੂੰ ਜੜ੍ਹਾਂ ਦੇ ਉੱਪਰ ਵੀ ਪਾ ਸਕਦੇ ਹਾਂ, ਪਰ ਜੇ ਆਪਾਂ ਇਹਦੇ ਤੋਂ ਜ਼ਿਆਦਾ ਬੈਨੀਫਿਟ ਲੈਣਾ ਚਾਹੁੰਦੇ ਹਾਂ ਤਾਂ ਆਪਾਂ ਇਹਦੇ ਪੱਤਿਆਂ ਦੇ ਉੱਪਰ ਕਰਾਂਗੇ, ਇਹਦੀ ਸਪਰੇਅ ਕਰਾਂਗੇ। ਹੁਣ ਜਿਹੜੇ ਡੋਜ਼ ਦੇਖ ਲਓ, ਡੋਜ਼ 3 ਲੀਟਰ ਵਾਸਤੇ, 3 ਲੀਟਰ ਵਾਸਤੇ 300 ਗ੍ਰਾਮ ਜਿਹੜਾ ਗੁੜ ਆ ਉਹ ਆਪਾਂ ਲੈ ਲੈਣਾ। ਜੇ ਤਾਂ ਤੁਹਾਡੇ ਕੋਲ ਕੰਡਾ ਵਗੈਰਾ ਹੈਗਾ ਤਾਂ ਵੈਲ ਡਨ ਆ, ਤੇ ਨਹੀਂ ਆਪਾਂ ਤੱਕ ਦੇ ਹਿਸਾਬ ਨਾਲ ਵੀ ਪਾ ਸਕਦੇ ਆ। ਥੋੜ੍ਹਾ ਬਹੁਤਾ ਉੱਪਰ ਨੀਚੇ ਹੋ ਸਕਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਇੰਨਾ ਸਾਰਾ ਗੁੜ 3 ਲੀਟਰ ਘੋਲ ਦੇ ਵਾਸਤੇ ਬਹੁਤ ਹੈਗਾ। ਇੰਨਾ ਸਾਰਾ ਗੁੜ ਲੈ ਲੈਣਾ, ਇਹਨੂੰ ਕੀ ਕਰਨਾ, ਇਹਦੇ ਵਿੱਚ ਪਾ ਦੇਣਾ। ਇਹਦੇ ਵਿੱਚ ਪਾਉਣ ਤੋਂ ਬਾਅਦ ਹੁਣ ਇਹਨੂੰ ਆਪਾਂ ਰੱਖਣਾ ਕਿੰਨਾ ਟਾਈਮ ਤੇ ਆ? ਇਹਨੂੰ ਕਮ ਸੇ ਕਮ ਵੀ ਜਿਹੜਾ ਅੱਜ ਆਪਾਂ ਘੋਲ ਤਿਆਰ ਕਰ ਲਿਆ, ਇਹਨੂੰ 15 ਦਿਨਾਂ ਤੋਂ ਲੈ ਕੇ 3 ਮਹੀਨਿਆਂ ਤੱਕ ਦਾ ਜਿਹੜਾ ਟਾਈਮ ਹੁੰਦਾ, ਇਹਨੂੰ ਕੀ ਕਰਨਾ, ਇਹਦੇ ਉੱਪਰ ਕੱਪੜਾ ਦੇ ਦੇਣਾ। ਇਹਦੇ ਵਿੱਚ ਜਦੋਂ ਆਪਾਂ ਗੁੜ ਪਾਤਾ, ਉਹਨੂੰ ਚੰਗੀ ਤਰ੍ਹਾਂ ਹਿਲਾ ਦੇਣਾ। ਜੇ ਆਪਾਂ ਇਹਦੇ ਤੋਂ ਹੋਰ ਬੈਨੀਫਿਟ ਵਧੀਆ ਲੈਣਾ ਚਾਹੁੰਦੇ ਆ, ਵੀ ਸਾਨੂੰ ਇਹਦਾ ਚੰਗਾ ਰਿਜ਼ਲਟ ਮਿਲੇ, ਤਾਂ ਆਪਾਂ ਇਹਨੂੰ 3 ਮਹੀਨਿਆਂ ਬਾਅਦ ਯੂਜ਼ ਕਰਨਾ। ਹੁਣ ਇਹਦਾ ਰੱਖ ਰਖਾਓ ਦਾ ਤਰੀਕਾ ਉਹ ਵੀ ਮੈਟਰ ਕਰਦਾ। ਰੱਖ ਰਖਾਓ ਦੇ ਵਿੱਚ ਇਹਨੂੰ ਆਪਾਂ ਕੀ ਕਰਨਾ, ਦਰਖਤ ਦੀਆਂ ਜੜ੍ਹਾਂ ਦੇ ਵਿੱਚ ਚੰਗੀ ਤਰ੍ਹਾਂ ਇਹਨੂੰ ਢੱਕ ਕੇ ਰੱਖ ਦੇਣਾ, ਤਾਂ ਕਿ ਇਹਦੇ ਵਿੱਚ ਹੋਰ ਸਾਈਟ ਵਗੈਰਾ ਜਿਹੜੇ ਉਹ ਪੈਦਾ ਨਾ ਹੋਣ। ਕਿਉਂਕਿ ਜੇ ਆਪਾਂ ਇਹਨੂੰ ਨੰਗਾ ਰੱਖ ਦਾਂਗੇ, ਨੰਗੇ ਦੇ ਵਿੱਚ ਕੀ ਹੁੰਦਾ, ਇਹਦੇ ਵਿੱਚ ਕੀ ਕਈ ਵਾਰੀ ਦਰਖਤ ਦੇ ਪੱਤੇ ਜਾਂ ਹੋਰ ਕੂੜਾ ਕਰਕਟ ਇਹਦੇ ਵਿੱਚ ਨਾ ਪਵੇ। ਇਹਨੂੰ ਚੰਗੀ ਤਰ੍ਹਾਂ ਢੱਕਣ ਲਾ ਕੇ ਰੱਖ ਦੇਣਾ।
ਤੇ ਕੋਸ਼ਿਸ਼ ਇਹ ਕਰਨੀ ਆ ਵੀ ਦਿਨ ਦੇ ਵਿੱਚ ਇਹਨੂੰ ਕਮ ਸੇ ਕਮ ਵੀ ਤਿੰਨ ਵਾਰ ਹਿਲਾਉਣਾ, ਤਿੰਨ ਵਾਰ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ। ਉਸ ਤੋਂ ਬਾਅਦ ਕੀ ਕਰਨਾ ਵੀ ਜਦੋਂ ਆਪਣਾ 15 ਦਿਨਾਂ ਤੋਂ ਲੈ ਕੇ 3 ਮਹੀਨਿਆਂ ਤੱਕ ਦਾ ਇਹਦਾ ਜਿਹੜਾ ਟਾਈਮ ਹੋ ਗਿਆ, ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਕੋਈ ਪਾਣੀ ਐਡ ਨਹੀਂ ਕਰਨਾ, ਕੁਛ ਨਹੀਂ ਕਰਨਾ। ਜਦੋਂ ਇਹ ਘੋਲ ਤਿਆਰ ਹੋ ਗਿਆ ਤਾਂ ਆਪਣੀਆਂ ਸਬਜ਼ੀਆਂ ਦੇ ਉੱਪਰ, ਆਪਣੀਆਂ ਫਸਲਾਂ ਦੇ ਉੱਪਰ, ਚਾਹੇ ਉਹ ਫਲਦਾਰ ਬੂਟਾ, ਚਾਹੇ ਆਪਣੀ ਕੋਈ ਹੋਰ ਫਸਲ ਆ, ਚਾਹੇ ਆਪਣੀ ਸਬਜ਼ੀ ਆ ਕਿਸੇ ਪ੍ਰਕਾਰ ਦੀ, 15 ਲੀਟਰ ਪਾਣੀ ਲੈ ਲੈਣਾ। ਜੇ ਆਪਣੀ ਸਬਜ਼ੀ ਘੱਟ ਲਾਈ ਹੋਈ ਆ, ਆਪਾਂ ਘੱਟ ਪਾਣੀ ਲੈ ਲਓ। ਆਪਾਂ ਤੁਹਾਨੂੰ 15 ਲੀਟਰ ਦਾ ਦੱਸ ਦਿੰਦੇ ਆ। ਆਪਾਂ ਕੀ ਕਰਨਾ, 15 ਲੀਟਰ ਪਾਣੀ ਲੈ ਲੈਣਾ, 15 ਲੀਟਰ ਦੇ ਵਿੱਚ 500 ml, ਮਤਲਬ ਕਿ ਅੱਧਾ ਕੇਜੀ, ਅੱਧਾ ਕੇਜੀ ਜਿਹੜਾ ਇਹ ਲੱਸੀ ਦਾ ਘੋਲ ਆਪਾਂ ਤਿਆਰ ਕੀਤਾ, ਲੱਸੀ ਦਾ ਤੇ ਗੁੜ ਦਾ ਜਿਹੜਾ ਘੋਲ ਤਿਆਰ ਕੀਤਾ, ਉਹ ਇਹਦੇ ਵਿੱਚ ਪਾ ਦੇਣਾ। ਉਹ ਇਹਦੀ ਸਹੀ ਡੋਜ਼ ਆ। ਤੇ ਜੇਕਰ ਜਿਹੜੇ ਆਪਣੀ ਸਬਜ਼ੀ ਜਾਂ ਆਪਣੀ ਜਿਹੜੀ ਫਸਲ ਆ ਉਹ ਛੋਟੀ ਆ, ਤਾਂ 15 ਲੀਟਰ ਦੇ ਵਿੱਚ 250 ml, 250 ml ਜਿਹੜਾ ਇਹ ਘੋਲ ਆ ਇਹ ਪਾ ਦੇਣਾ। ਲੈ ਵੀ ਉਸ ਤੋਂ ਬਾਅਦ ਗੱਲਬਾਤ ਆਉਂਦੀ ਆ, ਇਹਨੂੰ ਆਪਾਂ ਕਿੰਨੇ ਦਿਨਾਂ ਬਾਅਦ ਰਿਪੀਟ ਕਰ ਸਕਦੇ ਆ। ਜੇ ਤਾਂ ਜਿਹੜਾ ਮਰੋੜੀ ਰੋਗ ਆ ਜਾਂ ਕੋਈ ਹੋਰ ਆ, ਸੁੰਡੀਆਂ ਦਾ ਅਟੈਕ ਵਗੈਰਾ, ਜਾਂ ਜਿਵੇਂ ਆਪਣੇ ਜਿਹੜੇ ਪੱਤੇ ਆ ਇਹ ਸੁੱਕੀ ਜਾਂਦੇ ਆ, ਤਾਂ ਇਹਨੂੰ ਕੀ ਕਰਨਾ, ਆਪਾਂ 8 ਤੋਂ ਲੈ ਕੇ 10 ਦਿਨਾਂ ਬਾਅਦ ਰਿਪੀਟ ਕਰ ਦੇਣਾ। ਜੇ ਆਪਣੇ ਜਿਵੇਂ ਮਰੋੜੀ ਰੋਗ ਜ਼ਿਆਦੇ ਆ, ਦੋ ਸਪਰੇਆਂ ਕਰਾਂਗੇ, ਸਿਰਫ ਔਰ ਸਿਰਫ ਦੋ ਸਪਰੇਆਂ। ਦੋ ਸਪਰੇਆਂ ਦੇ ਵਿੱਚ ਇਹ ਜਿਹੜੀ ਸਾਰੀ ਪ੍ਰੋਬਲਮ ਆ ਜਿਹੜੀ ਤੁਹਾਨੂੰ ਦੱਸੀ ਹੋਈ ਆ, ਮਰੋੜੀ ਰੋਗ ਹੋ ਗਿਆ, ਪੱਤੇ ਪੀਲੇ ਹੁੰਦੇ ਆ, ਤੇ ਜਾਂ ਕੀ ਆ ਆਪਣੀ ਜਿਹੜੀ ਫਸਲ ਆ ਉਹ ਸੁੱਕ ਰਹੀ ਆ, ਜਾਂ ਜਿਹੜੇ ਫਲ ਆ ਉਹ ਝੜੀ ਜਾਂਦੇ ਆ, ਜਾਂ ਵਿੰਗੇ ਟੇਢੇ ਆ, ਜਾਂ ਪ੍ਰੋਪਰ ਨਹੀਂ ਆਉਂਦੇ, ਗੋਲ ਨਹੀਂ ਬਣਦੇ, ਉਹ ਜਿਹੜਾ ਉਹਦਾ ਸਾਈਜ਼ ਆ ਉਹ ਵਧੀਆ ਨਹੀਂ ਬਣਦਾ। ਦੋ ਵਾਰ ਸਪਰੇਆਂ ਕਰਾਂਗੇ, ਬਿਲਕੁਲ ਠੀਕ ਹੋ ਜਾਊਗਾ। ਉਸ ਤੋਂ ਬਾਅਦ ਜੇ ਆਪਣੀ ਜਿਹੜੀ ਫਸਲ ਆ, ਜਿਵੇਂ ਹੁਣ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇਹ ਬਿਲਕੁਲ ਤੰਦਰੁਸਤ ਆ ਗਈ, ਕਿਉਂਕਿ ਇਹਨੂੰ ਆਪਾਂ ਘੋਲ ਵਗੈਰਾ, ਜਿਹੜਾ ਪਾਣੀ ਵਗੈਰਾ ਸਾਰਾ ਕੁਛ ਆਪਾਂ ਟਾਈਮ ਟੂ ਟਾਈਮ ਲਾਈ ਜਾਂਦੇ ਆ, ਇਹ ਬਿਲਕੁਲ ਤੰਦਰੁਸਤ ਆ। ਤਾਂ ਇਹਨੂੰ ਕੀ ਕਰਨਾ, 15 ਦਿਨਾਂ ਬਾਅਦ ਰਿਪੀਟ ਕਰ ਦੇਣਾ। 15 ਦਿਨਾਂ ਬਾਅਦ ਰਿਪੀਟ ਕਰਾਂਗੇ, ਦੋ ਜਾਂ ਤਿੰਨ ਆਪਾਂ ਜਿਹੜੇ ਇਹਦੇ ਘੋਲ ਇਹਦੇ ਉੱਪਰ ਛਿੜਕਾਅ ਕਰਾਂਗੇ, ਬਿਲਕੁਲ ਜਿਹੜੀ ਆਪਣੀ ਜਿਹੜੀ ਸਬਜ਼ੀ ਆ ਉਹ ਸਫਲ ਵੀ ਹੋਊਗੀ, ਵਧੀਆ ਵੀ ਹੋਊਗੀ, ਤੰਦਰੁਸਤ ਵੀ ਹੋਊਗੀ। ਤੇ ਜੇਕਰ ਜਿਹੜੀ ਆਪਣੀ ਜਿਹੜੀ ਇਹ ਸਬਜ਼ੀ ਆ, ਜਿਹੜੀ ਇਹ ਆਪਾਂ ਸਬਜ਼ੀ ਦੇ ਉੱਪਰ ਆਪਾਂ ਘੋਲ ਕਰਾਂਗੇ, ਜੇ ਇਹ ਤੰਦਰੁਸਤ ਹੋਊਗੀ, ਜਿਹੜੇ ਘੋਲ ਆਪਾਂ ਔਰਗੈਨਿਕ ਪਾਵਾਂਗੇ, ਤਾਂ ਆਪਾਂ ਵੀ ਤੰਦਰੁਸਤ ਰਵਾਂਗੇ, ਠੀਕ ਆ। ਕਿਉਂਕਿ ਖਾਣਾ ਆਪਾਂ ਹੀ ਆ ਇਹਨਾਂ ਨੂੰ। ਜਿੰਨੀਆਂ ਰੇਹਾਂ ਸਪਰੇਹਾਂ ਜ਼ਹਿਰਾਂ ਇਹਦੇ ਵਿੱਚ ਆਪਾਂ ਪਾਈ ਜਾਵਾਂਗੇ, ਆਪਣੇ ਸਰੀਰ ਦੇ ਵਿੱਚ ਓਨੇ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਐਂਟਰ ਹੋਈ ਜਾਣਗੀਆਂ, ਓਨੇ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਆਪਾਂ ਨੂੰ ਲੱਗੀ ਜਾਣਗੀਆਂ। ਤੇ ਕੋਸ਼ਿਸ਼ ਇਹੀ ਕਰਿਆ ਕਰੋ, ਕਿਉਂਕਿ ਅੱਜ ਕੱਲ੍ਹ ਬਿਮਾਰੀਆਂ ਤੁਸੀਂ ਐਂ ਦੇਖ ਲਓ, ਕਿਸੇ ਵੀ ਹੌਸਪੀਟਲ ਦੇ ਵਿੱਚ ਜਾ ਕੇ ਦੇਖ ਲਓ, ਸਾਰੇ ਭਰੇ ਪਏ ਆ, ਸਿਰਫ ਔਰ ਸਿਰਫ ਗਿਆਨ ਨਾ ਹੋਣ ਕਰਕੇ। ਆਪਾਂ ਨੂੰ ਗਿਆਨ ਨਾ ਹੋਣ ਕਰਕੇ ਜਿਹੜੀਆਂ ਇਹ ਬਿਮਾਰੀਆਂ ਆਪਾਂ ਲੱਗੀ ਜਾਂਦੇ ਆ। ਬਾਕੀ ਕੁਦਰਤ ਨੇ ਆਪਾਂ ਨੂੰ ਜਨਮ ਦਿੱਤਾ ਤਾਂ ਆਪਾਂ ਮਰਨਾ ਵੀ ਜ਼ਰੂਰ ਆ। ਤੇ ਕਿਉਂ ਨਾ ਆਪਾਂ ਤੰਦਰੁਸਤੀ ਵਾਲਾ ਜਿਹੜਾ ਜੀਵਨ ਆ ਉਹ ਬਤੀਤ ਕਰਕੇ ਆਪਾਂ ਇਸ ਸੰਸਾਰ ਤੋਂ ਜਾਈਏ, ਕਿਉਂਕਿ ਉਹਦੇ ਨਾਲ ਆਪਾਂ ਵੀ ਸੁਖੀ ਰਵਾਂਗੇ, ਆਪਣੇ ਘਰ ਦੇ ਵੀ ਸੁਖੀ ਰਹਿਣਗੇ, ਜਿੰਨਾ ਆਪਾਂ ਤੰਦਰੁਸਤੀ ਵਾਲਾ ਜੀਵਨ ਬਤੀਤ ਕਰਾਂਗੇ। ਤੇ ਬਤੀਤ ਤਾਂ ਹੀ ਕਰਾਂਗੇ ਜੇ ਚੰਗਾ ਖਾਵਾਂਗੇ। ਇਸ ਕਰਕੇ ਕੋਸ਼ਿਸ਼ ਇਹੀ ਕਰਿਆ ਕਰੋ ਵੀ ਜਿੰਨਾ ਵੀ ਚਾਹੇ ਘੱਟ ਖਾ ਲਓ, ਵਧੀਆ ਖਾਓ।
ਠੀਕ ਆ ਨਾ? ਤੇ ਉਮੀਦ ਕਰਦੇ ਆ ਬਾਈ ਜਿਹੜੀ ਅੱਜ ਦੀ ਵੀਡੀਓ ਆ ਉਹ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇਕਰ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ। ਧੰਨਵਾਦ।